ਹਾਂਜੀ, ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਸਕੂਲਾਂ ਵਿੱਚ, ਪ੍ਰਾਈਵੇਟ ਤੇ ਸਰਕਾਰੀ ਸਾਰੇ ਹੀ ਸਕੂਲਾਂ ਵਿੱਚ ਇਕੱਤੀ ਦਸੰਬਰ ਤੱਕ ਸਰਦੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ। ਜੀ ਹਾਂ ਦੋਸਤੋ, ਬਿਲਕੁਲ ਸਹੀ ਤੁਹਾਨੂੰ ਸੁਣਿਆ। ਅੱਗੇ ਤੁਹਾਨੂੰ ਆਪਾਂ ਲਾਈਵ ਪ੍ਰੂਫ ਇੱਕ ਖਬਰ ਵੀ ਦਿਖਾਵਾਂਗੇ, ਇਸ ਲਈ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਸਾਰੀ ਖਬਰ ਦੇਖ ਕੇ ਜਾਇਓ। ਅੱਗੇ ਜਿਹੜੇ ਤੁਹਾਡੇ ਫਾਈਨਲ ਐਗਜ਼ਾਮਸ ਹੋਣੇ ਨੇ, ਪ੍ਰੀ ਬੋਰਡ ਐਗਜ਼ਾਮ ਹੋਣੇ ਨੇ, ਉਹਨਾਂ ਦੀ ਤਿਆਰੀ ਲਈ ਆਪਾਂ ਵੀਡੀਓਜ਼ ਜਲਦ ਲੈ ਕੇ ਆ ਰਹੇ ਹਾਂ। ਉਸ ਵੀਡੀਓਜ਼ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਤੇ ਇਸ ਲਈ ਸਬਸਕ੍ਰਾਈਬ ਕਰਕੇ ਜਲਦੀ ਬੈਲ ਆਈਕਨ ਨੂੰ ਔਨ ਕਰ ਲਓ ਤੇ ਕਰਦੇ ਵੀਡੀਓ ਨੂੰ ਸਟਾਰਟ। ਹਾਂਜੀ ਦੋਸਤੋ, ਬਿਲਕੁਲ ਸਹੀ ਤੁਹਾਨੂੰ ਸੁਣਿਆ, ਇਕੱਤੀ ਦਸੰਬਰ ਤੱਕ ਛੁੱਟੀਆਂ ਕਰ ਦਿੱਤੀਆਂ ਸਰਦੀ ਦੀਆਂ। ਪਰ ਪਿਛਲੀ ਵਾਰ ਚੌਵੀ ਜਾਂ ਪੱਚੀ ਤਰੀਕ ਤੋਂ ਛੁੱਟੀਆਂ ਹੁੰਦੀਆਂ ਸੀ ਤੇ ਇਸ ਵਾਰ ਕਿੰਨੀ ਤਰੀਕ ਤੋਂ ਹੋਣਗੀਆਂ, ਅੱਗੇ ਤੁਹਾਨੂੰ ਆਪਾਂ ਲਾਈਵ ਪ੍ਰੂਫ ਖਬਰ ਪੜ੍ਹਾ ਦਿੰਦੇ ਹਾਂ। ਪੰਜਾਬ ਦੇ ਸਾਰੇ ਸਕੂਲਾਂ ਵਿੱਚ ਸਰਦੀ ਦੀਆਂ ਛੁੱਟੀਆਂ ਦੀ ਤਰੀਕ ਦਾ ਐਲਾਨ ਕਰ ਦਿੱਤਾ ਤੇ ਪੰਜਾਬ ਦੇ ਸਕੂਲਾਂ ਵਿੱਚ ਚੌਵੀ ਤਰੀਕ ਤੋਂ ਲੈ ਕੇ, ਯਾਨੀ ਕਿ ਬਾਰ੍ਹਵੇਂ ਮਹੀਨੇ ਦੀ ਚੌਵੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ, ਇਕੱਤੀ ਦਸੰਬਰ ਤੱਕ ਸਰਦੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਹੈ। ਹਾਂਜੀ ਦੋਸਤੋ, ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ, ਤੁਹਾਨੂੰ ਅੱਗੇ ਪੜ੍ਹਾ ਦਿੰਦੇ ਆਪਾਂ। ਨੋਟੀਫਿਕੇਸ਼ਨ ਵਿੱਚ ਇਹੀ ਕੁਝ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਸਮੂਹ ਸਰਕਾਰੀ, ਪ੍ਰਾਈਵੇਟ, ਐਡਿਡ ਅਤੇ ਮਾਨਤਾ ਪ੍ਰਾਪਤ ਸਕੂਲਾਂ ਵਿੱਚ ਸਰਦੀਆਂ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਸਾਲ ਜਿਵੇਂ ਹੁੰਦੀਆਂ ਨੇ ਛੁੱਟੀਆਂ, ਉਵੇਂ ਹੀ ਦੋਸਤੋ ਚੌਵੀ ਤੋਂ ਲੈ ਕੇ ਅਤੇ ਇਕੱਤੀ ਦਸੰਬਰ ਤੱਕ ਛੁੱਟੀਆਂ ਦਾ ਐਲਾਨ ਕੀਤਾ ਹੈ ਪੰਜਾਬ ਸਰਕਾਰ ਵੱਲੋਂ। ਅਤੇ ਤੁਸੀਂ ਇੱਕ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ ਪੰਜਾਬ ਸਰਕਾਰ ਵੱਲੋਂ ਜਿਹੜਾ ਜਾਰੀ ਕੀਤਾ ਹੈ, ਅਤੇ ਇਹਨੂੰ ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਹੋ, ਤੁਹਾਨੂੰ ਵਿਸ਼ਵਾਸ ਹੋ ਜਾਊਗਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹੁਣ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਉਹਨਾਂ ਨੂੰ ਵੀ ਛੁੱਟੀਆਂ ਬਾਰੇ ਪਤਾ ਲੱਗ ਜਾਵੇ। ਅਤੇ ਬਾਕੀ ਹੋਰ ਆਪਣੀਆਂ ਵੀਡੀਓਜ਼ ਆ ਰਹੀਆਂ ਨੇ ਤੁਹਾਡੇ ਪੇਪਰਾਂ ਦੇ ਰਿਗਾਰਡਿੰਗ ਕਿ ਤੁਹਾਡੀ ਡੇਟ ਸ਼ੀਟ ਕਦੋਂ ਆਵੇਗੀ, ਅਤੇ ਹੋਰ ਵੀ ਸਭ ਤੋਂ ਪਹਿਲਾਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਟੈਲੀਗ੍ਰਾਮ 'ਤੇ ਜੁਆਇਨ ਕਰ ਲਓ, WhatsApp channel 'ਤੇ। ਸਭ ਤੋਂ ਪਹਿਲਾਂ ਹੋਰ ਅਪਡੇਟਸ ਲਈ ਧੰਨਵਾਦ।